ਗੁਰੂ ਪਿਆਰਿਓ, ਇੱਕ ਪਲ ਲਈ ਆਪਣੀਆਂ ਅੱਖਾਂ ਬੰਦ ਕਰੋ। ਸੋਚੋ, ਤੁਸੀਂ ਸਾਹ ਲੈ ਰਹੇ ਹੋ, ਤੁਹਾਡਾ ਦਿਲ ਧੜਕ ਰਿਹਾ ਹੈ, ਤੁਹਾਡੀ ਜ਼ਿੰਦਗੀ ਚੱਲ ਰਹੀ ਹੈ। ਇਹ ਸਭ ਕਿਸ ਦੀ ਕਿਰਪਾ ਨਾਲ ਹੈ? ਜਦੋਂ ਦੁਨੀਆ ਦੇ ਸਹਾਰੇ ਕਮਜ਼ੋਰ ਪੈ ਜਾਣ, ਜਦੋਂ ਮਨ ਅੰਦਰੋਂ ਥੱਕ ਜਾਂਦਾ ਹੈ, ਜਦੋਂ ਸਵਾਲ ਹੁੰਦਾ ਹੈ, ਹੁਣ ਮੇਰਾ ਸਹਾਰਾ ਕੌਣ? ਉਸ ਵੇਲੇ ਸਿਰਫ ਇੱਕ ਨਾਮ ਸਾਡੇ ਨਾਲ ਖੜਾ ਹੁੰਦਾ ਹੈ, ਉਹ ਹੈ ਅਕਾਲ ਪੁਰਖ। ਅੱਜ ਅਸੀਂ ਉਸੇ ਅਕਾਲ ਪੁਰਖ ਦੀ ਵਡਿਆਈ ਕਰਨ ਆਏ ਹਾਂ। ਉਸ ਦੀ ਸਿਫਤ ਸਲਾਹ ਨਾਲ ਆਪਣੇ ਮਨ ਨੂੰ ਪਵਿੱਤਰ ਕਰੀਏ ਅਤੇ Waheguru Simran ਦੀ ਉਸ ਤਾਕਤ ਨੂੰ ਮਹਿਸੂਸ ਕਰੀਏ ਜੋ ਟੁੱਟੇ ਦਿਲਾਂ ਨੂੰ ਜੋੜਦੀ ਹੈ, ਡਰ ਨੂੰ ਸ਼ਾਂਤੀ ਵਿੱਚ ਬਦਲ ਦਿੰਦੀ ਹੈ ਅਤੇ ਜੀਵਨ ਨੂੰ ਅਸਲ ਮਤਲਬ ਦੇ ਜਾਂਦੀ ਹੈ। ਆਓ ਅੱਜ ਕੁਝ ਮਿੰਟ ਦੁਨੀਆ ਦੀ ਦੌੜ ਤੋਂ ਬਾਹਰ ਨਿਕਲ ਕੇ ਆਪਣੀ ਆਤਮਾ ਨਾਲ ਗੱਲ ਕਰੀਏ, ਅਕਾਲ ਪੁਰਖ ਦੇ ਨਾਮ ਨਾਲ ਜੁੜੀਏ। Waheguru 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 ਜੀ। Waheguru ਜੀ ਕਾ Khalsa, Waheguru ਜੀ ਕੀ ਫਤਿਹ। ਅਕਾਲ ਪੁਰਖ ਦੀ ਵਡਿਆਈ, ਉਸ ਦੀ ਸਿਫਤ ਸਲਾਹ ਅਤੇ Waheguru Simran ਦੀ ਤਾਕਤ। ਅੱਜ ਅਸੀਂ ਇਸ ਦੁਨੀਆ ਵਿੱਚ ਦੁੱਖ, ਚਿੰਤਾ, ਡਰ, ਅਸਫਲਤਾ ਅਤੇ ਤਣਾਅ ਨਾਲ ਘਿਰੇ ਰਹਿੰਦੇ ਹਾਂ। ਕਦੇ ਪੜ੍ਹਾਈ ਦੀ ਚਿੰਤਾ, ਕਦੇ ਪੈਸੇ ਦੀ, ਕਦੇ ਰਿਸ਼ਤਿਆਂ ਦੀ ਤੇ ਕਦੇ ਭਵਿੱਖ ਦੀ। ਪਰ ਸਵਾਲ ਇਹ ਹੈ ਕਿ ਅਸਲ ਸ਼ਾਂਤੀ ਕਿੱਥੋਂ ਮਿਲਦੀ ਹੈ? ਅਸਲ ਸ਼ਾਂਤੀ ਸਾਨੂੰ ਬਾਹਰੋਂ ਨਹੀਂ, ਅੰਦਰੋਂ ਹੀ ਮਿਲਦੀ ਹੈ ਅਤੇ ਅੰਦਰੋਂ ਸ਼ਾਂਤੀ ਮਿਲਦੀ ਹੈ ਉਸ ਅਕਾਲ ਪੁਰਖ ਦੇ ਨਾਮ ਨਾਲ। ਅਕਾਲ ਪੁਰਖ ਮਤਲਬ ਜੋ ਕਾਲ ਤੋਂ ਪਰੇ ਹੈ, ਜੋ ਨਾ ਜੰਮਦਾ ਹੈ, ਨਾ ਹੀ ਮਰਦਾ ਹੈ। ਸਾਡੀ ਜ਼ਿੰਦਗੀ ਆਉਂਦੀ ਹੈ ਤੇ ਜਾਂਦੀ ਹੈ, ਸਾਡੇ ਦੁੱਖ ਸੁੱਖ ਬਦਲਦੇ ਰਹਿੰਦੇ ਹਨ, ਪਰ ਅਕਾਲ ਪੁਰਖ ਸਦਾ ਇੱਕੋ ਜਿਹਾ ਰਹਿੰਦਾ ਹੈ। ਅਸੀਂ ਦੁਨੀਆ ਦੇ ਲੋਕਾਂ ਉੱਤੇ ਭਰੋਸਾ ਕਰਦੇ ਹਾਂ, ਕਦੇ ਉਹ ਸਾਥ ਦਿੰਦੇ ਨੇ ਤੇ ਕਦੇ ਨਹੀਂ ਦਿੰਦੇ। ਅਸੀਂ ਦੌਲਤ ਉੱਤੇ ਭਰੋਸਾ ਕਰਦੇ ਹਾਂ, ਕਦੇ ਹੁੰਦੀ ਹੈ ਤੇ ਕਦੇ ਖਤਮ ਹੋ ਜਾਂਦੀ ਹੈ। ਅਸੀਂ ਅਹੁਦੇ, ਤਾਕਤ, ਸ਼ੋਹਰਤ ਅਤੇ ਹੋਰ ਪਤਾ ਨਹੀਂ ਕਿੰਨੇ ਕੁ ਰਿਸ਼ਤਿਆਂ ਉੱਤੇ ਭਰੋਸਾ ਕਰਦੇ ਹਾਂ, ਪਰ ਇਹ ਸਭ ਅਸਥਾਈ ਹਨ, ਇਹ ਸਾਥ ਛੱਡਣ ਵਾਲੇ ਹਨ। ਪਰ ਅਕਾਲ ਪੁਰਖ ਉਹ ਸਾਡਾ ਸੱਚਾ ਸਹਾਰਾ ਹੈ, ਸੱਚਾ ਆਸਰਾ ਹੈ। ਉਹ ਸਾਡੀ ਮਾਂ ਤੋਂ ਵੀ ਵੱਧ ਪਿਆਰ ਕਰਦਾ ਹੈ। ਉਹ ਸਾਡੀਆਂ ਅੱਖਾਂ ਦੇ ਅੱਥਰੂ ਵੀ ਵੇਖਦਾ ਹੈ ਅਤੇ ਦਿਲ ਦੇ ਜ਼ਖਮ ਵੀ ਵੇਖਦਾ ਹੈ। ਜਦੋਂ ਦੁਨੀਆ ਸਾਥ ਛੱਡ ਦੇਵੇ, ਜਦੋਂ ਰਸਤੇ ਹਨੇਰੇ ਹੋ ਜਾਣ, ਤਾਂ ਅਕਾਲ ਪੁਰਖ ਦਾ ਨਾਮ ਸਾਨੂੰ ਰੋਸ਼ਨੀ ਦਿੰਦਾ ਹੈ। ਇਸ ਲਈ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਉਸ ਦੀ ਸਿਫਤ ਸਲਾਹ ਕਰੋ, ਉਸ ਦੀ ਵਡਿਆਈ ਕਰੋ, ਕਿਉਂਕਿ ਉਹ ਹੀ ਸੱਚਾ ਹੈ, ਉਹ ਹੀ ਇੱਕ ਸੱਚ ਹੈ। ਅਸੀਂ ਅਕਸਰ ਕਹਿੰਦੇ ਹਾਂ, ਸਵੇਰੇ ਉੱਠਦੇ ਹੀ ਸ਼ਿਕਾਇਤ, ਮੇਰੀ ਕਿਸਮਤ ਮਾੜੀ ਹੈ, ਦਿਨ ਵਿੱਚ ਮੇਰੇ ਨਾਲ ਹੀ ਕਿਉਂ ਹੁੰਦਾ ਹੈ, ਰਾਤ ਨੂੰ ਜ਼ਿੰਦਗੀ ਵਿੱਚ ਕੁਝ ਵੀ ਠੀਕ ਨਹੀਂ। ਪਰ ਜਦੋਂ ਅਸੀਂ ਸ਼ਿਕਾਇਤ ਦੀ ਥਾਂ ਸਿਫਤ ਸਲਾਹ ਕਰਦੇ ਹਾਂ ਤਾਂ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਜਾਂਦੀ ਹੈ। ਸੋਚੋ, ਤੁਸੀਂ ਸਾਹ ਲੈ ਰਹੇ ਹੋ ਨਾ? ਇਹ ਕਿਸ ਦੀ ਦਾਤ ਹੈ? ਤੁਹਾਡੇ ਕੋਲ ਅੱਖਾਂ ਹਨ ਨਾ, ਹੱਥ ਹਨ, ਪੈਰ ਹਨ, ਬੁੱਧੀ ਹੈ, ਇਹ ਸਭ ਕਿਸ ਦੇ ਦਿੱਤੇ ਹਨ? ਹਰ ਸਵੇਰੇ ਸੂਰਜ ਉਗਦਾ ਹੈ, ਹਰ ਰਾਤ ਚੰਦ ਚਮਕਦਾ ਹੈ, ਇਹ ਸਭ ਕਿਸ ਦੀ ਕਿਰਪਾ ਨਾਲ ਹੈ? ਜਦੋਂ ਅਸੀਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਹਾਂ ਤਾਂ ਸਾਡਾ ਮਨ ਨਕਾਰਾਤਮਕਤਾ ਤੋਂ ਬਾਹਰ ਆਉਂਦਾ ਹੈ। ਸ਼ਿਕਾਇਤ ਸਾਨੂੰ ਕਮਜ਼ੋਰ ਬਣਾਉਂਦੀ ਏ, ਸਿਫਤ ਸਲਾਹ ਸਾਨੂੰ ਮਜ਼ਬੂਤ ਬਣਾਉਂਦੀ ਹੈ। ਅਤੇ ਗੁਰੂ ਪਿਆਰਿਓ, ਅਸੀਂ ਇਹ ਕੋਸ਼ਿਸ਼ ਕਰੀਏ ਕਿ ਹਰ ਦਿਨ ਘੱਟੋ ਘੱਟ ਪੰਜ ਮਿੰਟ ਅਕਾਲ ਪੁਰਖ ਦਾ ਧੰਨਵਾਦ ਕਰਾਂਗੇ, ਉਹਨਾਂ ਦਾ ਸ਼ੁਕਰਾਨਾ ਕਰਾਂਗੇ ਅਤੇ ਜੋ ਕੁਝ ਵੀ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਵਿੱਚ ਦਿੱਤਾ ਹੈ, ਸੁੱਖ ਸਹੂਲਤਾਂ ਦਿੱਤੀਆਂ ਹਨ, ਉਹਨਾਂ ਦਾ ਅਸੀਂ ਅਕਾਲ ਪੁਰਖ ਦਾ ਧੰਨਵਾਦ ਕਰੀਏ। ਕਹੋ, Waheguru, ਜੋ ਕੁਝ ਵੀ ਮੇਰੇ ਕੋਲ ਹੈ ਤੇਰੀ ਕਿਰਪਾ ਨਾਲ ਹੈ, ਤੇਰਾ ਸ਼ੁਕਰਾਨਾ ਹੈ। ਤੁਸੀਂ ਵੇਖੋਗੇ ਤੁਹਾਡਾ ਨਜ਼ਰੀਆ ਬਦਲੇਗਾ, ਤੁਹਾਡੀ ਜ਼ਿੰਦਗੀ ਬਦਲੇਗੀ। ਹੁਣ ਗੱਲ ਕਰੀਏ ਸਭ ਤੋਂ ਸ਼ਕਤੀਸ਼ਾਲੀ ਚੀਜ਼ ਦੀ, ਉਹ ਹੈ Waheguru Simran. Waheguru ਸਿਰਫ ਇੱਕ ਸ਼ਬਦ ਨਹੀਂ, ਇਹ ਦਿਲ ਦੀ ਦਵਾਈ ਹੈ, ਇਹ ਤਣਾਅ ਦੀ ਦਵਾਈ ਹੈ, ਇਹ ਡਰ, ਗੁੱਸੇ, ਨਿਰਾਸ਼ਾ ਅਤੇ ਇਕੱਲੇਪਨ ਦਾ ਇਲਾਜ ਹੈ। ਇਹ ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ ਕਰਦਾ ਹੈ। ਜਦੋਂ ਮਨ ਬੇਚੈਨ ਹੋਵੇ, ਜਦੋਂ ਦਿਲ ਭਾਰਾ ਹੋਵੇ, ਜਦੋਂ ਲੱਗੇ ਕਿ ਹੁਣ ਕੁਝ ਵੀ ਠੀਕ ਨਹੀਂ ਹੋ ਸਕਦਾ, ਉਸ ਵੇਲੇ ਸਿਰਫ ਇੱਕ ਗੱਲ ਕਰੋ, ਉਸ ਪਰਮਾਤਮਾ ਨੂੰ ਯਾਦ ਕਰੋ ਤੇ ਬੋਲੋ, Waheguru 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 ਜੀਓ। ਤੁਸੀਂ ਵੇਖੋਗੇ ਸਾਹ ਹੌਲਾ ਹੋਵੇਗਾ, ਦਿਲ ਸ਼ਾਂਤ ਹੋਵੇਗਾ, ਅੰਦਰੋਂ ਇੱਕ ਅਜੀਬ ਤਾਕਤ ਮਹਿਸੂਸ ਹੋਵੇਗੀ। Simran ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਇਕੱਲੇ ਨਹੀਂ, ਸਾਡੇ ਨਾਲ ਉਹ ਅਕਾਲ ਪੁਰਖ ਹੈ।
ਗੁਰੂ ਪਿਆਰਿਓ, ਮੁਸ਼ਕਲਾਂ ਹਰ ਕਿਸੇ ਦੀ ਜ਼ਿੰਦਗੀ ਵਿੱਚ ਆਉਂਦੀਆਂ ਨੇ। ਕੋਈ ਵੀ ਮਨੁੱਖ ਦੁੱਖ ਤੋਂ ਬਚਿਆ ਹੀ ਨਹੀਂ, ਪਰ ਫਰਕ ਇਹ ਹੈ ਕਿ ਕੋਈ ਮੁਸ਼ਕਲਾਂ ਨਾਲ ਟੁੱਟ ਜਾਂਦਾ ਹੈ ਅਤੇ ਕੋਈ ਮੁਸ਼ਕਲਾਂ ਨਾਲ ਨਿਖਰ ਜਾਂਦਾ ਹੈ। Simran ਸਾਨੂੰ ਨਿਖਾਰਦਾ ਹੈ। ਜਦੋਂ ਅਸੀਂ Waheguru ਦਾ ਨਾਮ ਜਪਦੇ ਹਾਂ, ਅਸੀਂ ਆਪਣਾ ਭਾਰ ਉਸ ਦੇ ਹਵਾਲੇ ਕਰ ਦਿੰਦੇ ਹਾਂ। ਅਸੀਂ ਕਹਿੰਦੇ ਹਾਂ, ਹੇ ਪਰਮਾਤਮਾ, ਮੈਂ ਕੋਸ਼ਿਸ਼ ਕਰਾਂਗਾ, ਪਰ ਨਤੀਜਾ ਤਾਂ ਤੇਰੇ ਹੱਥ ਵਿੱਚ ਹੈ, ਕਿਰਪਾ ਤਾਂ ਤੂੰ ਹੀ ਕਰਨੀ ਹੈ। ਇਹ ਸੋਚ ਸਾਨੂੰ ਤਣਾਅ ਤੋਂ ਮੁਕਤ ਕਰ ਦਿੰਦੀ ਹੈ। ਅਸੀਂ ਕੰਮ ਕਰਦੇ ਹਾਂ ਪਰ ਚਿੰਤਾ ਨਹੀਂ ਕਰਦੇ। ਅਸੀਂ ਮਿਹਨਤ ਕਰਦੇ ਹਾਂ ਪਰ ਡਰ ਨਹੀਂ ਰੱਖਦੇ। ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਸਾਨੂੰ ਵਧੀਆ ਲੱਗਦਾ ਹੈ। Simran ਸਾਨੂੰ ਸਿਖਾਉਂਦਾ ਹੈ ਕਿ ਹਾਰ ਵੀ ਸਾਨੂੰ ਕੁਝ ਸਿਖਾਉਂਦੀ ਹੈ ਅਤੇ ਜਿੱਤ ਵੀ। ਹਰ ਹਾਲਾਤ ਵਿੱਚ ਅਕਾਲ ਪੁਰਖ ਦਾ ਨਾਮ ਸਾਡੇ ਨਾਲ ਰਹਿੰਦਾ ਹੈ। ਗੁਰੂ ਪਿਆਰਿਓ, ਅੱਜ ਦਾ ਸਮਾਂ ਬਹੁਤ ਤੇਜ਼ ਹੈ। ਮੁਕਾਬਲਾ ਹੈ, ਦਬਾਅ ਹੈ, ਤੁਲਨਾ ਹੈ। ਕਈ ਵਾਰ ਲੱਗਦਾ ਹੈ ਮੈਂ ਕਾਫੀ ਹੀ ਨਹੀਂ ਹਾਂ, ਪਰ ਯਾਦ ਰੱਖੋ, ਅਸੀਂ ਅਕਾਲ ਪੁਰਖ ਦੀ ਰਚਨਾ ਹਾਂ। ਅਸੀਂ ਕਮਜ਼ੋਰ ਨਹੀਂ ਹਾਂ। ਸਾਡੇ ਅੰਦਰ ਅਸੀਮ ਤਾਕਤ ਹੈ। ਸਿਰਫ ਇੱਕ ਆਦਤ ਬਣਾਈਏ, ਰੋਜ਼ Simran ਕਰੀਏ। ਸਵੇਰੇ ਪੰਜ ਮਿੰਟ, ਦਸ ਮਿੰਟ ਜਾਂ ਰਾਤ ਨੂੰ ਪੰਜ ਦਸ ਮਿੰਟ Waheguru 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 Simran ਕਰੀਏ। Simran ਕਰਨ ਨਾਲ ਤੁਹਾਡੀ ਯਾਦਦਾਸ਼ਤ ਮਜ਼ਬੂਤ ਹੋਵੇਗੀ, ਤੁਹਾਡਾ ਮਨ ਸ਼ਾਂਤ ਰਹੇਗਾ, ਤੁਹਾਡੇ ਫੈਸਲੇ ਸਹੀ ਹੋਣਗੇ ਅਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋਗੇ। ਸਫਲਤਾ ਸਿਰਫ ਪੈਸਾ ਜਾਂ ਅਹੁਦਾ ਨਹੀਂ ਹੈ। ਅਸਲੀ ਸਫਲਤਾ ਹੈ ਅੰਦਰੋਂ ਸ਼ਾਂਤ ਹੋਣਾ, ਅਤੇ ਇਹ ਸ਼ਾਂਤੀ ਸਿਰਫ ਅਕਾਲ ਪੁਰਖ ਦੇ ਨਾਮ ਨਾਲ ਹੀ ਮਿਲਦੀ ਹੈ। ਗੁਰੂ ਪਿਆਰਿਓ, ਅਕਾਲ ਪੁਰਖ ਦੀ ਵਡਿਆਈ ਕਰਨਾ ਸਾਡੀ ਆਤਮਾ ਦੀ ਭੁੱਖ ਹੈ। Waheguru Simran ਸਾਡੀ ਆਤਮਾ ਦਾ ਭੋਜਨ ਹੈ। ਸਿਫਤ ਸਲਾਹ ਸਾਡੀ ਸੋਚ ਨੂੰ ਪਵਿੱਤਰ ਕਰਦੀ ਹੈ ਅਤੇ Waheguru Simran ਸਾਡੀ ਜ਼ਿੰਦਗੀ ਨੂੰ ਅਰਥ ਦਿੰਦੀ ਹੈ। ਅੱਜ ਇੱਕ ਅਸੀਂ ਆਪਣੇ ਮਨ ਵਿੱਚ ਇਹ ਪੱਕਾ ਨਿਸ਼ਚਾ ਕਰੀਏ, ਜਿੰਨਾ ਮਰਜ਼ੀ ਕੰਮ ਹੋਵੇ, ਜਿੰਨੀ ਮਰਜ਼ੀ ਦੌੜ ਭੱਜ ਹੋਵੇ, ਪਰ ਅਕਾਲ ਪੁਰਖ ਦੇ ਨਾਮ ਲਈ ਅਸੀਂ ਸਮਾਂ ਜ਼ਰੂਰ ਕੱਢਾਂਗੇ।
ਜੇ ਅੱਜ ਦੇ ਇਹ ਬੋਲ ਤੁਹਾਡੇ ਦਿਲ ਤੱਕ ਪਹੁੰਚੇ ਹੋਣ, ਜੇ ਅਕਾਲ ਪੁਰਖ ਦਾ ਨਾਮ ਸੁਣ ਕੇ ਮਨ ਨੂੰ ਥੋੜ੍ਹੀ ਵੀ ਸ਼ਾਂਤੀ ਮਿਲੀ ਹੋਵੇ, ਜੇ Waheguru ਦਾ ਉਚਾਰਨ ਕਰਦੇ ਹੋਏ ਦਿਲ ਹਲਕਾ ਮਹਿਸੂਸ ਹੋਇਆ ਹੋਵੇ, ਤਾਂ ਇਹ ਸਭ ਉਸ ਅਕਾਲ ਪੁਰਖ ਦੀ ਹੀ ਕਿਰਪਾ ਹੈ। ਗੁਰੂ ਪਿਆਰਿਓ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਆਪਣੇ ਪਰਿਵਾਰ ਅਤੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ ਜੀ। Waheguru ਦੀ ਕਿਰਪਾ ਸਦਕਾ ਹੋਰ ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਅਕਾਲ ਪੁਰਖ ਦੇ ਨਾਮ ਦੀ ਇਹ ਆਵਾਜ਼ ਹਰ ਵਾਰ ਤੁਹਾਡੇ ਸਾਡੇ ਦਿਲ ਤੱਕ ਪਹੁੰਚਦੀ ਰਹੇ ਅਤੇ ਸਾਡੀ ਤੇ ਤੁਹਾਡੀ ਸਾਂਝ ਬਣੀ ਰਹੇ। ਅੰਤ ਵਿੱਚ ਆਓ ਇਕੱਠੇ ਇੱਕ ਵਾਰ ਦਿਲੋਂ ਕਹੀਏ, Waheguru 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 ਜੀਓ। Waheguru ਜੀ ਕਾ Khalsa, Waheguru ਜੀ ਕੀ ਫਤਿਹ।